ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਦੋਦਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਵੀ ਬਾਈ ਨੂੰ ਦੋਦਾ ਹੀ ਪੈਂਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ। ਦੋ ਐਨੀਮਲ ਬਾਈਆਂ ਦਾ ਸੇਲ ਆ, ਜਾਣਕਾਰੀ ਪ੍ਰੋਪਰ ਬਾਈਆਂ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਦੋਦਾ, ਜ਼ਿਲ੍ਹਾ ਮੁਕਤਸਰ, ਤਹਿਸੀਲ ਦੋਦਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9478462331।
ਠੀਕ ਆ ਜੀ, ਦੋ ਐਨੀਮਲ ਸੇਲ ਆ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ। ਇਹ ਜਰਸੀ ਦੀ ਕੀ ਡਿਟੇਲ ਆ ਜੀ?
ਇਹ ਪਹਿਲੇ ਸੂਏ ਸੂਈ ਹੈ ਜੀ।
ਠੀਕ ਹੈ ਜੀ।
ਮਗਰ ਇਹਦੇ ਵੱਛੀ ਹੈ, ਕੱਲ ਸੂਈ ਹੈ ਜੀ।
ਮਗਰ ਵੱਛੀ ਆ, ਦੇਖ ਸਕਦੇ ਹੋ, ਸੋਹਣੀ ਜਾਤ ਬਰੀਡ ਵਾਲੀ। ਤੇ ਕਿੰਨਾ ਬੌਲਾ ਇਸ ਵਕਤ ਤਿਆਰ ਆ ਜੀ?
10 ਲੀਟਰ ਤਿਆਰ ਹੈ ਜੀ।
ਖਾਲੀ ਕਰਤੀ ਸੀ ਪ੍ਰੋਪਰ?
ਪ੍ਰੋਪਰ ਖਾਲੀ ਕਰਤੀ ਸੀ, ਕੱਲੀਆਂ ਇੱਕ ਦੋ ਧਾਰਾਂ ਹੀ ਛੱਡੀਆਂ ਸੀ, ਨਹੀਂ ਪ੍ਰੋਪਰ ਮੂੰਹ ਖਾਲੀ ਕਰਤੀ।
ਠੀਕ ਆ ਜੀ, ਤੇ ਕਿੰਨਾ ਕੁ ਦੁੱਧ ਦੇ ਦੂ ਜੀ?
ਦੁੱਧ ਦੇ ਦੂ ਜੀ 14-15 ਲੀਟਰ ਦੀ ਹੈਗੀ ਆ।
ਠੀਕ ਆ ਜੀ, ਤੇ ਮੂੰਹ ਤੋਂ ਕਿੰਨੇ ਦੰਦ ਆ ਜੀ?
ਮੂੰਹੋਂ ਚੌਗੀ ਹੈ ਜੀ।
ਮੂੰਹ ਤੋਂ ਚੌਗੀ, ਤੋਰ ਕੇ ਦਿਖਾ ਦਿਓ ਜੀ। ਬਾਈ ਦੱਸਦਾ ਇਹ ਪਹਿਲੇ ਸੂਏ ਸੂਈ ਹੋਈ ਆ, ਮੂੰਹ ਤੋਂ ਚਾਰ ਦੰਦ ਆ, 2 ਦਿਨ ਹੋ ਗਏ ਸੂਈ ਨੂੰ, ਮਗਰ ਸੋਹਣੀ ਵੱਛੀ ਆ, ਦੇਖ ਸਕਦੇ ਹੋ ਤੁਸੀਂ। ਬਾਕੀ ਸੋਹਣੀ ਫੇਸ ਕੁਆਲਿਟੀ ਆ, ਅਡਰ ਦੀ ਕੁਆਲਿਟੀ ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ ਜੀ। ਬਹੁਤ ਸ਼ਾਨਦਾਰ ਫਿਟਿੰਗ ਵਾਲਾ ਹਵਾਨਾ। ਬਾਕੀ ਬਾਈ ਕਹਿੰਦਾ ਥੋੜਾ ਜਿਹਾ ਦੁੱਧ ਛੱਡ ਕੇ ਲਿਆ ਵੀਰ ਵਾਪਸ। ਤਕਰੀਬਨ ਪ੍ਰੋਪਰ ਖਾਲੀ ਕਰਤੀ ਸੀ, 10 ਕਿਲੋ ਨੈਟ ਕੰਡੇ ਵਾਲਾ ਬੌਲਾ ਤਿਆਰ ਆ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਹੱਥੀ ਚਵਾਈ ਵਾਲੇ, ਦੇਖ ਸਕਦੇ ਹੋ। ਹਵਾਨਾ ਤੁਸੀਂ ਨੇੜੇ ਤੋਂ ਚੈੱਕ ਕਰ ਲਓ ਜੀ, ਬਹੁਤ ਸ਼ਾਨਦਾਰ ਹਵਾਨਾ। ਬੈਕ ਸਾਈਡ ਤੋਂ ਥਣ ਤੁਹਾਨੂੰ ਦਿਖਾ ਦਿੰਨੇ ਆ ਜੀ, ਚਾਰੇ ਥਣ ਗੱਠ ਵਾਂਗੂ ਵਿੱਥੀ ਤੇ ਲੱਗੇ, ਸੋਹਣਾ ਗੁਲਾਬੀ ਥਣ ਆ। ਬਾਕੀ 15 ਕਿਲੋ ਦੁੱਧ ਦੀ ਬਾਈ ਉਮੀਦ ਕਰਦੇ ਆ, ਇਸ ਵਕਤ 10 ਕਿਲੋ ਬੌਲਾ ਨੈਟ ਕੰਡੇ ਵਾਲਾ ਤਿਆਰ ਆ। ਜੇ ਕੋਈ ਵੀਰ ਦੋ ਟਾਈਮ ਚਾਰ ਟਾਈਮ ਚਵਾਈ ਕਰਨੀ ਚਾਹੁੰਦਾ ਹੋਵੇ ਜੀ, ਜੇ ਕੋਈ ਵੀਰ ਦੋ ਟਾਈਮ ਚਾਰ ਟਾਈਮ?
ਦੋ ਟਾਈਮ ਚੋ ਕੇ ਆਪਦੀ ਤਸੱਲੀ ਕਰਕੇ ਲਿਜਾ ਸਕਦਾ।
ਠੀਕ ਆ ਜੀ, ਮੁੱਲ ਕੀ ਆ ਜੀ?
ਮੁੱਲ 55,000 ਜੀ।
ਮਾਨਤਾਨ ਹੋ ਜਾਊਗਾ ਜੀ?
ਮਾਨਤਾਨ ਜ਼ਰੂਰ ਆਏ ਵੀਰ ਦਾ ਹੋਊਗਾ ਜੀ।
ਠੀਕ ਆ ਜੀ, ਮੁੱਲ 55,000 ਰੁਪਿਆ। ਬਾਕੀ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਜਿਹੜਾ ਵੀਰ ਚੱਲ ਕੇ ਆਊਗਾ। 2 ਨੰਬਰ ਹੈ, ਇਹ ਜਰਸੀ ਦੀ ਕੀ ਡਿਟੇਲ ਆ ਜੀ?
ਇਹ ਵੀ ਪਹਿਲੇ ਸੂਏ ਸੂੰਦੀ ਹੈ ਜੀ।
ਕਿੰਨੇ ਦਿਨਾਂ ਦੀ ਕੱਚੀ ਆ ਜੀ?
ਇਹ ਬਸ 2-4 ਦਿਨਾਂ ਦੀ ਕੱਚੀ ਹੈ ਜੀ।
ਠੀਕ ਹੈ ਜੀ।
2 ਦਿਨ ਲੈ ਜਾਂ 4 ਦਿਨ ਬਸ।
ਤਕਰੀਬਨ 2-4 ਦਿਨਾਂ ਦੀ ਡੇਟ ਮੁਤਾਬਕ ਕੱਚੀ ਆ, ਬਾਕੀ 2-4 ਦਿਨ ਪਸ਼ੂ ਉੱਪਰ ਵੀ ਲੈ ਜਾਂਦਾ। ਕਿੰਨਾ ਕੁ ਦੁੱਧ ਦੇ ਦੂ ਬਈ ਇਹ?
ਦੁੱਧ ਇਹਦੀ ਉਮੀਦ ਹੈਗੀ ਆ 14-15 ਲੀਟਰ ਦੀ।
ਠੀਕ ਆ, ਇਹ ਵੀ ਤੋਰ ਕੇ ਦਿਖਾ ਦਿਓ ਜੀ। ਸੋਹਣੀ ਫੇਸ ਕੁਆਲਿਟੀ ਆ, ਹਾਈਟ ਦੇ ਪੱਖ ਤੋਂ ਚੰਗੀ ਆ ਜੀ, ਉੱਚੇ ਲੰਮੇ ਕੱਦ ਕਾਠ ਦੀ, ਹੈਵੀ ਬਾਡੀ weight ਦੀ। ਪਹਿਲੇ ਸੂਏ ਦੱਸਦਾ ਬਾਈ ਕਹਿੰਦਾ ਸੂਣੇ ਆ, ਤਕਰੀਬਨ 2-4 ਦਿਨਾਂ ਦੀ ਕੱਚੀ ਆ, ਬਾਕੀ 2-4 ਦਿਨ ਪਸ਼ੂ ਉੱਪਰ ਵੀ ਲੈ ਜਾਂਦਾਗਾ। ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਹੁੰਦੀ, ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ।
ਬੰਦ ਹੋ ਜੀ। ਬਾਕੀ ਜਿਹੜੀਆਂ ਵਾਲਟੇਲਾਂ ਹਵਾਨੇ 'ਚ ਸਾਰੀਆਂ ਵਾਲਟੇਲਾਂ ਕੱਢ ਕੇ ਸੂਣਾ ਜੀ, 2 ਤੋਂ 4 ਦਿਨ ਬਾਕੀ ਨੇ ਤਰੀਕ ਮੁਤਾਬਕ। ਹਵਾਨਾ ਬੈਕ ਸਾਈਡ ਤੋਂ ਚੈੱਕ ਕਰ ਲਓ ਜੀ, ਬਹੁਤ ਸ਼ਾਨਦਾਰ ਹਵਾਨਾ ਹੈ। ਥਣਾਂ ਦੇ ਸਾਈਜ਼ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਇਧਰਲੀ ਸਾਈਡ ਤੋਂ ਤੁਹਾਨੂੰ ਥਣ ਦਿਖਾ ਦਿੰਨੇ ਆ ਜੀ। ਫੇਸ ਕੁਆਲਿਟੀ ਸੋਹਣੀ ਆ ਜੀ। ਇਹਦਾ ਕੀ ਮੁੱਲ ਆ ਜੀ?
ਇਹਦਾ 55,000 ਜੀ, ਦੋਨਾਂ ਜੋੜਾ ਲਊਗਾ ਵੀ ਉਹਨਾਂ ਦਾ ਮਾਣ ਤਾਨ ਉਸ ਹਿਸਾਬ ਨਾਲ ਕੀਤਾ ਜਾਊਗਾ।
ਠੀਕ ਆ, ਜੇ ਕੋਈ ਵੀਰ ਜੋੜਾ ਲੈਂਦਾ ਤਾਂ ਮਾਨਤਾਨ ਜ਼ਿਆਦਾ ਹੋ ਜਾਊਗਾ ਜੀ। ਜੇ ਕੱਲੀ ਕੱਲੀ ਲੈਂਦਾ ਤਾਂ 55 55,000 ਰੁਪਈਆ ਬਾਈ ਮੁੱਲ ਕਰਦੇ ਆ, ਬਾਕੀ ਮਾਨਤਾਨ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।